ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰੀਏ, ਸ਼ਬਦ ਨਾਲ ਸਾਂਝ ਪਾਈਏ। ਪ੍ਰਭ ਕੀ ਉਸਤਤਿ ਕਰਹੁ ਦਿਨੁ ਰਾਤ। ਫਿਰ ਪੰਚਮ ਪਾਤਸ਼ਾਹ ਸਾਨੂੰ ਹੁਕਮ ਕਰਦੇ ਨੇ, ਭਾਈ ਦਿਨ ਰਾਤ ਉਹਦੀ ਕੀਰਤੀ ਕਰਿਆ ਕਰੋ, ਕੀਰਤੀ। ਜਦੋਂ ਵੀ ਮੌਕਾ ਮਿਲੇ, ਫ੍ਰੀ ਹੁੰਨੇ ਹੋ, ਸਦਾ ਮਾਲਕ ਦੀ ਹੀ ਉਸਤਤ ਕਰੋ। ਤਿਸੈ ਧਿਆਵੋ ਸਾਸ ਗਿਰਾਸ, ਪ੍ਰਭੂ ਨੂੰ ਹਰ ਸਾਹ ਨਾਲ। ਪਿੱਛੇ ਜੋ ਆਪਾਂ ਪੜ੍ਹ ਰਹੇ ਹਾਂ ਨਾ, ਸੰਤ ਸ਼ਬਦ ਆਉਂਦਾ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ। ਹੁਣ ਇੱਥੇ ਕਿਹਾ ਤਿਸੈ ਧਿਆਵੋ ਸਾਸ ਗਿਰਾਸ। ਜੇ ਸਾਡੇ ਤੇ ਵਾਹਿਗੁਰੂ ਜੀ ਕਿਰਪਾ ਕਰ ਦੇਵੇ, ਅਸੀਂ ਵੀ ਉਸ ਕੈਟਾਗਰੀ ਵਿੱਚ ਆ ਸਕਦੇ ਹਾਂ। ਇਹ ਕੋਈ ਪਹਿਰਾਵਾ ਥੋੜੀ ਹੈ, ਇਹ ਤੇ ਇੱਕ ਅਵਸਥਾ ਹੈ। ਜੇ ਵਾਹਿਗੁਰੂ ਜੀ ਕਿਰਪਾ ਕਰ ਦੇਣ, ਅਸੀਂ ਸਵੈ ਕਿਰਪਾ ਕਰਨ ਲਈ ਤਿਆਰ ਨਹੀਂ। ਧਿਆਨ ਨਾਲ ਆਪਣੇ ਮਨ ਤੇ ਵੀ ਧਿਆਨ ਦਈਏ ਵੀ ਅਸੀਂ ਹਾਜ਼ਰ ਹਾਂ। ਜੋ ਪਾਤਸ਼ਾਹ ਸਾਨੂੰ ਬਚਨ ਕਰਦੇ ਪਏ ਨੇ, ਤਿਸੈ ਧਿਆਵੋ ਸਾਸ ਗਿਰਾਸ, ਪ੍ਰਭੂ ਨੂੰ ਕਹਿੰਦੇ ਹਰ ਸਾਹ ਨਾਲ, ਹਰ ਗਰਾਹੀ ਨਾਲ ਧਿਆਉਣਾ ਕਰੋ ਜੀ। ਸਭ ਕਛ ਵਰਤੈ ਤਿਸ ਕਾ ਕੀਆ, ਜੋ ਕੁਝ ਵੀ ਹੁੰਦਾ ਪਿਆ ਹੈ ਜੀ, ਇਹ ਸੱਚ ਜਾਣੋ, ਸਭ ਕੁਝ ਉਹਦਾ ਕੀਤਾ ਹੋਇਆ ਵਰਤਦਾ ਪਿਆ, ਸਭ ਕੁਝ ਉਹੀ ਕਰ ਰਿਹਾ ਜੀ। ਪਿੱਛੇ ਵੀ ਉਹਨੇ ਕੀਤਾ, ਅੱਜ ਵੀ ਉਹੀ ਕਰਦਾ ਪਿਆ, ਆਉਣ ਵਾਲੇ ਸਮੇਂ ਵਿੱਚ ਵੀ ਉਹੀ ਕਰੇਗਾ, ਉਹ ਸੱਚ ਹੈ। ਜੈਸਾ ਕਰੇ ਤੈਸਾ ਕਉ ਥੀਆ, ਜਿਹੋ ਜਿਹਾ ਬਣਾ ਦਿੰਦਾ ਜੀ ਪ੍ਰਾਣੀ ਨੂੰ, ਉਦਾਂ ਦਾ ਹੋ ਜਾਂਦਾ। ਭਾਵ ਜਿਹੋ ਜਿਹਾ ਸੁਭਾਅ, ਉਦਾਂ ਦਾ ਬੰਦਾ ਬਣ ਜਾਂਦਾ। ਆਪਣਾ ਖੇਲ ਆਪ ਕਰਨੈ ਹਾਰ, ਆਪ ਹੀ ਖੇਲ ਕਰਦਾ ਪਿਆ, ਸਾਰਾ ਖੇਲ ਕਰਦਾ ਆਪ ਹੈ। ਸੱਚ ਜਾਣਿਓ, ਖੇਡਦਾ ਵੀ ਆਪ ਹੀ ਪਿਆ, ਆਪ ਹੀ ਖੇਡਦਾ ਪਿਆ। ਆਪਣਾ ਖੇਲ ਆਪ ਕਰਨੈ ਹਾਰ, ਦੂਸਰ ਕੌਣ ਕਹੈ ਵਿਚਾਰ। ਦੂਜਾ ਇਸ ਸੰਬੰਧੀ ਕੋਈ ਵਿਚਾਰ ਨਹੀਂ ਕਰ ਸਕਦਾ ਜੀ। ਦੂਸਰਾ ਕਿਹੜਾ ਜਿਹੜਾ ਇਸ ਖੇਡ ਨੂੰ ਬੋਲ ਸਕੇ? ਇਹ ਤੇ ਵਾਹਿਗੁਰੂ ਜੀ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਸ ਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ। ਜਿਸ ਤੇ ਕਿਰਪਾ ਹੋ ਗਈ ਨਾ, ਜਿਸ ਤੇ ਕਿਰਪਾ ਕਰ ਦਿੰਦਾ ਹੈ ਪਰਮਾਤਮਾ, ਉਹਨੂੰ ਸੰਗਤ ਮਿਲ ਗਈ, ਉਹਨੂੰ ਨਾਮ ਦੇ ਦਿੱਤਾ, ਉਹਨੂੰ ਚੰਗੇ ਗੁਣਾਂ ਨਾਲ ਇੱਕਮਿਕ ਕਰ ਦਿੱਤਾ ਵਾਹਿਗੁਰੂ ਜੀ ਨੇ। ਜਿਸ ਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ, ਬੜ ਭਾਗੀ ਨਾਨਕ ਜਨ ਸੇ। ਉਹ ਜਨ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਤਰੁੱਠ ਕੇ ਮਾਲਕ ਨੇ ਨਾਮ ਦਿੱਤਾ ਹੈ ਜੀ, ਨਾਮ।